ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਇੱਕ ਬਹੁਤ ਹੀ ਵਧੀਆ ਕਹਾਣੀ ਸਾਂਝੀ ਕਰਨ ਜਾ ਰਹੇ ਹਾਂ, ਜਿਸ ਨੂੰ ਸੁਣ ਕੇ ਪਤਾ ਲੱਗੇਗਾ ਕਿ ਜਿੱਤ ਹਮੇਸ਼ਾ ਸੱਚ ਦੀ ਹੁੰਦੀ ਹੈ। ਸੱਚ ਦਾ ਰਸਤਾ ਔਖਾ ਭਾਵੇਂ ਹੈ, ਪਰ ਸੱਚ ਦੀ ਹਰ ਥਾਂ ਤੇ ਕਦਰ ਹੁੰਦੀ ਹੈ, ਸੱਚ ਦੀ ਹਰ ਥਾਂ ਤੇ ਜਿੱਤ ਹੁੰਦੀ ਹੈ। ਤਾਂ ਆਓ ਫਿਰ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਇੱਦਾਂ ਹੀ ਕਹਿੰਦੇ ਇੱਕ ਵਾਰ ਦੀ ਗੱਲ ਹੈ ਕਿ ਇੱਕ ਚੋਰ ਚੋਰੀ ਕਰਨ ਦੇ ਇਰਾਦੇ ਦੇ ਨਾਲ ਇੱਧਰ ਉੱਧਰ ਭਟਕ ਰਿਹਾ ਸੀ, ਭਾਵ ਕਿ ਮੌਕੇ ਦੀ ਤਲਾਸ਼ ਕਰ ਰਿਹਾ ਸੀ। ਕਹਿੰਦੇ ਤੁਰਦਿਆਂ ਤੁਰਦਿਆਂ ਇੱਕ ਸੁੰਨਸਾਨ ਜਗ੍ਹਾ ਤੇ ਪਹੁੰਚ ਗਿਆ। ਉਸ ਜਗ੍ਹਾ ਤੇ ਇਸ ਇਰਾਦੇ ਦੇ ਨਾਲ ਪਹੁੰਚਿਆ ਸੀ ਕਿ ਉਹ ਸੁੰਨਸਾਨ ਜਗ੍ਹਾ ਹੈ, ਇੱਥੋਂ ਕੋਈ ਵੀ ਰਾਹੀ ਪਾਂਧੀ ਲੰਘੇਗਾ ਤਾਂ ਮੈਂ ਉਹਨੂੰ ਲੁੱਟ ਲਵਾਂਗਾ। ਪਰ ਕਹਿੰਦੇ ਕਾਫੀ ਸਮਾਂ ਬੀਤ ਗਿਆ, ਉਹਦੇ ਹੱਥ ਕੁਝ ਨਾ ਲੱਗਾ। ਉਸ ਸੁੰਨਸਾਨ ਜਗ੍ਹਾ ਦੇ ਉੱਪਰ ਇੱਧਰ ਉੱਧਰ ਦੇਖਣ ਲੱਗਾ ਤਾਂ ਉਹਦਾ ਧਿਆਨ ਸਾਹਮਣੇ ਇੱਕ ਸੰਤ ਮਹਾਂਪੁਰਖਾਂ ਦੇ ਉੱਪਰ ਪੈ ਗਿਆ, ਜੋ ਕਿ ਭਜਨ ਬੰਦਗੀ ਕਰ ਰਹੇ ਸਨ। ਅੱਖਾਂ ਬੰਦ ਕਰਕੇ ਸਮਾਧੀ ਲਾ ਕੇ ਬੈਠੇ ਸੀ। ਉਹ ਸਾਧੂ ਜੀ ਦੇ ਚਿਹਰੇ ਦਾ ਇੰਨਾ ਤੇਜ਼, ਇੰਨਾ ਡਰ ਕਹਿ ਲਓ ਕਿ ਉਹਨਾਂ ਦੀਆਂ ਅੱਖਾਂ ਬੰਦ ਸਨ, ਪਰ ਉਹਨਾਂ ਨੂੰ ਦੇਖ ਕੇ ਕੰਬ ਗਿਆ, ਉੱਥੋਂ ਭੱਜਣ ਲੱਗਾ। ਸਾਧੂ ਜੀ ਨੇ ਅੱਖਾਂ ਖੋਲ੍ਹੀਆਂ ਤੇ ਪਿੱਛੋਂ ਬੜੇ ਪਿਆਰ ਦੇ ਨਾਲ ਆਵਾਜ਼ ਮਾਰੀ ਕਿ ਤੁਸੀਂ ਕੌਣ ਹੋ? ਕਹਿੰਦੇ ਇਹ ਚੋਰ ਪਹਿਲਾਂ ਤਾਂ ਝੂਠ ਬੋਲਣ ਲੱਗਾ, ਪਰ ਸ਼ਾਇਦ ਸਾਧੂ ਜੀ ਦੇ ਚਿਹਰੇ ਦਾ ਤੇਜ ਦੇਖ ਕੇ ਉਹਨਾਂ ਨੂੰ ਝੂਠ ਨਹੀਂ ਕਹਿ ਸਕਿਆ। ਕਹਿਣ ਲੱਗਾ, ਬਾਬਾ ਜੀ, ਮੈਂ ਇੱਕ ਚੋਰ ਹਾਂ ਅਤੇ ਚੋਰੀ ਦੇ ਇਰਾਦੇ ਦੇ ਨਾਲ ਇੱਥੇ ਆਇਆ ਸੀ। ਕਹਿੰਦੇ ਉਹ ਸੰਤ ਜੀ ਨੇ ਕਿਹਾ ਕਿ ਪੁੱਤਰ, ਕੀ ਤੂੰ ਇਹ ਗੱਲ ਨਹੀਂ ਜਾਣਦਾ ਕਿ ਚੋਰੀ ਕਰਨਾ ਕਿੰਨਾ ਵੱਡਾ ਜੁਰਮ ਹੈ, ਕਿੰਨਾ ਵੱਡਾ ਪਾਪ ਹੈ? ਇਹ ਤੂੰ ਬਹੁਤ ਗਲਤ ਕਰ ਰਿਹਾ ਹੈ। ਕਹਿੰਦੇ ਉਹ ਚੋਰ ਕਹਿਣ ਲੱਗਾ, ਬਾਬਾ ਜੀ, ਮੇਰੇ ਵੱਡੇ ਵਡੇਰੇ ਵੀ ਇਹੋ ਕੰਮ ਕਰਦੇ ਸਨ। ਪਹਿਲਾਂ ਮੇਰੇ ਪਿਤਾ ਜੀ, ਉਹਨਾਂ ਤੋਂ ਪਹਿਲਾਂ ਉਹਨਾਂ ਦੇ ਪਿਤਾ ਜੀ, ਇਸ ਕਰਕੇ ਉਹਨਾਂ ਨੇ ਇਹੀ ਕੰਮ ਮੈਨੂੰ ਸਿਖਾਇਆ ਹੈ ਤੇ ਇਸੇ ਕੰਮ ਦੇ ਨਾਲ ਹੀ ਮੈਂ ਆਪਣੇ ਪਰਿਵਾਰ ਨੂੰ ਪਾਲ ਪੋਸ ਰਿਹਾ ਹਾਂ। ਮੇਰੇ ਘਰ ਦਾ ਗੁਜ਼ਾਰਾ ਇਸੇ ਚੋਰੀ ਦੇ ਧਨ ਦੇ ਨਾਲ ਹੁੰਦਾ ਹੈ। ਸੰਤ ਜੀ ਨੇ ਕਿਹਾ ਕਿ ਪੁੱਤਰ, ਤੂੰ ਆਪਣੇ ਪਰਿਵਾਰ ਨੂੰ ਜ਼ਹਿਰ ਖਵਾ ਰਿਹਾ ਹੈ। ਕਹਿੰਦੇ ਉਹ ਚੋਰ ਕਹਿਣ ਲੱਗਾ, ਸੰਤ ਜੀ, ਮੈਨੂੰ ਤੁਹਾਡੀਆਂ ਗਿਆਨ ਦੀਆਂ ਵੱਡੀਆਂ ਵੱਡੀਆਂ ਗੱਲਾਂ ਦੇ ਨਾਲ ਕੋਈ ਮਤਲਬ ਨਹੀਂ ਹੈ, ਕਿਉਂਕਿ ਇਹ ਕੰਮ ਕਰਨਾ ਮੈਂ ਨਹੀਂ ਛੱਡ ਸਕਦਾ, ਹੋਰ ਦੂਸਰਾ ਕੰਮ ਮੈਨੂੰ ਕੋਈ ਵੀ ਕਰਨਾ ਨਹੀਂ ਆਉਂਦਾ। ਸੰਤ ਜੀ ਨੇ ਕਿਹਾ ਕਿ ਚਲੋ ਠੀਕ ਹੈ, ਮੈਨੂੰ ਇਹ ਦੱਸੋ ਕਿ ਤੂੰ ਇਹ ਕੰਮ ਕਰਕੇ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੈ, ਸੰਤੁਸ਼ਟ ਹੈ? ਤਾਂ ਕਹਿੰਦੇ ਉਹ ਚੋਰ ਸਾਧੂ ਜੀ ਦੀਆਂ ਗੱਲਾਂ ਦਾ ਜਵਾਬ ਨਹੀਂ ਸੀ ਦੇਣਾ ਚਾਹੁੰਦਾ, ਪਰ ਪਤਾ ਨਹੀਂ ਕੀ ਗੱਲ ਆਪਣੇ ਆਪ ਨੂੰ ਰੋਕ ਨਹੀਂ ਸਕਿਆ। ਕਹਿਣ ਲੱਗਾ, ਸੰਤ ਜੀ, ਖੁਸ਼ ਤਾਂ ਮੈਂ ਨਹੀਂ ਹਾਂ, ਨਾ ਹੀ ਸੰਤੁਸ਼ਟ ਹਾਂ। ਹਰ ਵੇਲੇ ਮੇਰੀ ਚੋਰੀ ਫੜੀ ਜਾਣ ਦਾ ਡਰ ਮੈਨੂੰ ਬਣਿਆ ਰਹਿੰਦਾ ਹੈ। ਮੈਂ ਜਿੰਨੀ ਮਰਜ਼ੀ ਚੋਰੀ ਕਰ ਲਵਾਂ, ਜਿੰਨਾ ਮਰਜ਼ੀ ਧਨ ਕਮਾ ਲਵਾਂ, ਮੇਰੇ ਮਨ ਨੂੰ ਸੰਤੁਸ਼ਟੀ ਨਹੀਂ ਮਿਲਦੀ। ਤਾਂ ਸੰਤ ਜੀ ਨੇ ਕਿਹਾ, ਪੁੱਤਰ, ਮੈਂ ਤੈਨੂੰ ਇੱਕ ਐਸਾ ਕੰਮ ਦੱਸਾਂ ਜਿਹਦੇ ਨਾਲ ਤੇਰਾ ਮਨ ਸਬਰ ਸੰਤੋਖ ਦੇ ਵਿੱਚ ਰਹੇਗਾ, ਤੇਰਾ ਮਨ ਹਮੇਸ਼ਾ ਖੁਸ਼ ਰਹੇਗਾ। ਕਹਿੰਦੇ ਉਹ ਚੋਰ ਕਹਿਣ ਲੱਗਾ, ਬਾਬਾ ਜੀ, ਹੋਰ ਜੋ ਮਰਜ਼ੀ ਮੈਨੂੰ ਦੱਸ ਦਿਓ, ਪਰ ਚੋਰੀ ਕਰਨੀ ਛੱਡਣ ਨੂੰ ਨਾ ਕਿਹੋ, ਕਿਉਂਕਿ ਇਹ ਕੰਮ ਕਰਨਾ ਮੈਂ ਨਹੀਂ ਛੱਡ ਸਕਦਾ। ਸਾਧੂ ਜੀ ਨੇ ਕਿਹਾ ਕਿ ਠੀਕ ਹੈ ਪੁੱਤਰ, ਮੈਂ ਤੈਨੂੰ ਚੋਰੀ ਛੱਡਣ ਨੂੰ ਨਹੀਂ ਕਹਾਂਗਾ, ਪਰ ਅੱਜ ਤੈਨੂੰ ਮੈਂ ਇੱਕ ਗੱਲ ਦੱਸਦਾ ਹਾਂ, ਇਹ ਗੱਲ ਪੱਲੇ ਬੰਨ੍ਹ ਲਵੀਂ। ਤੇਰੀ ਜ਼ਿੰਦਗੀ ਦੇ ਵਿੱਚ ਭਾਵੇਂ ਦੁੱਖ ਹੋਵੇ, ਸੁੱਖ ਹੋਵੇ, ਜਿੱਦਾਂ ਦੇ ਮਰਜ਼ੀ ਹਾਲਾਤ ਹੋਣ, ਇੱਥੋਂ ਤੀਕਰ ਕਿ ਤੂੰ ਚੋਰੀ ਕਰਦਾ ਫੜਿਆ ਜਾਵੇਂ, ਪਰ ਤੂੰ ਕਦੇ ਆਪਣੀ ਜ਼ਿੰਦਗੀ ਦੇ ਵਿੱਚ ਝੂਠ ਨਾ ਬੋਲੀਂ, ਹਮੇਸ਼ਾ ਸੱਚ ਦਾ ਸਾਥ ਦੇਵੀਂ। ਸੱਚ ਬੋਲੀਂ ਤਾਂ ਦੇਖਣਾ ਤੇਰੀ ਜ਼ਿੰਦਗੀ ਦੇ ਵਿੱਚ ਜੋ ਵੀ ਪਰੇਸ਼ਾਨੀਆਂ ਨੇ ਉਹ ਦੂਰ ਹੋ ਜਾਣਗੀਆਂ, ਤੇਰੀ ਜ਼ਿੰਦਗੀ ਦੇ ਸਾਰੇ ਦੁੱਖ ਦੂਰ ਹੋਣਗੇ, ਤੇਰੇ ਮਨ ਨੂੰ ਸੰਤੁਸ਼ਟੀ ਮਿਲੇਗੀ, ਤੇਰੇ ਮਨ ਨੂੰ ਖੁਸ਼ੀ ਮਿਲੇਗੀ। ਕਹਿੰਦੇ ਉਹ ਚੋਰ ਨਾ ਚਾਹੁੰਦੇ ਹੋਏ ਵੀ ਸਾਧੂ ਜੀ ਦੀਆਂ ਗੱਲਾਂ ਨੂੰ ਮੰਨ ਰਿਹਾ ਸੀ। ਕਹਿਣ ਲੱਗਾ, ਠੀਕ ਹੈ ਸੰਤ ਜੀ, ਇਹ ਵਾਅਦਾ ਮੈਂ ਤੁਹਾਡੇ ਨਾਲ ਕਰਦਾ ਹਾਂ ਕਿ ਅੱਜ ਤੋਂ ਬਾਅਦ ਮੈਂ ਕਦੇ ਵੀ ਝੂਠ ਨਹੀਂ ਬੋਲਾਂਗਾ, ਹਮੇਸ਼ਾ ਸੱਚ ਬੋਲਾਂਗਾ, ਸੱਚ ਦਾ ਸਾਥ ਦੇਵਾਂਗਾ। ਇਹ ਕਹਿ ਕੇ ਸਾਧੂ ਜੀ ਨੂੰ ਨਮਸਕਾਰ ਕਰਕੇ ਉੱਥੋਂ ਤੁਰ ਪਿਆ। ਕਹਿੰਦੇ ਤੁਰਦੇ ਤੁਰਦੇ ਰਸਤੇ ਦੇ ਵਿੱਚ ਉਹਨੂੰ ਇੱਕ ਮਨੁੱਖ ਮਿਲਿਆ। ਉਹ ਮਨੁੱਖ ਕੋਈ ਹੋਰ ਨਹੀਂ ਸੀ, ਭੇਸ ਬਦਲ ਕੇ ਉਸੇ ਨਗਰ ਦਾ ਰਾਜਾ ਸੀ, ਕਿਉਂਕਿ ਰਾਜਾ ਅਕਸਰ ਹੀ ਭੇਸ ਬਦਲ ਕੇ ਰਾਤ ਵੇਲੇ ਆਪਣੇ ਨਗਰ ਦੀਆਂ ਸੜਕਾਂ 'ਤੇ ਨਿਕਲਦਾ ਸੀ, ਇਹ ਦੇਖਣ ਲਈ ਕਿ ਮੇਰੇ ਨਗਰ ਦੇ ਵਿੱਚ ਕੋਈ ਗਲਤ ਕੰਮ ਤਾਂ ਨਹੀਂ ਹੋ ਰਿਹਾ। ਕਹਿੰਦੇ ਭੇਸ ਬਦਲੇ ਹੋਏ ਰਾਜੇ ਦਾ ਮੇਲ ਇਸ ਚੋਰ ਦੇ ਨਾਲ ਹੋ ਗਿਆ। ਉਹ ਚੋਰ ਨੂੰ ਪੁੱਛਿਆ ਕਿ ਤੁਸੀਂ ਕੌਣ ਹੋ? ਇਹ ਚੋਰ ਨੇ ਪਹਿਲਾਂ ਤਾਂ ਝੂਠ ਬੋਲਣਾ ਚਾਹਿਆ, ਪਰ ਫਿਰ ਸੰਤ ਜੀ ਦੀ ਕਹੀ ਹੋਈ ਗੱਲ ਯਾਦ ਆ ਗਈ। ਅੱਜ ਤੋਂ ਬਾਅਦ ਤੂੰ ਕਦੇ ਵੀ ਝੂਠ ਨਹੀਂ ਬੋਲਣਾ, ਸੱਚ ਦਾ ਸਾਥ ਦੇਣਾ ਹੈ, ਸੱਚ ਬੋਲਣਾ ਹੈ। ਤੇ ਕਹਿੰਦੇ ਇਹ ਚੋਰ ਕਹਿਣ ਲੱਗਾ, ਭਾਈ, ਮੈਂ ਇੱਕ ਚੋਰ ਹਾਂ ਅਤੇ ਅੱਜ ਸਵੇਰ ਦਾ ਚੋਰੀ ਦੀ ਤਲਾਸ਼ ਦੇ ਵਿੱਚ ਹਾਂ, ਪਰ ਕੋਈ ਵੀ ਮੈਨੂੰ ਐਸਾ ਬੰਦਾ ਨਹੀਂ ਮਿਲਿਆ ਜਿਹਨੂੰ ਮੈਂ ਲੁੱਟ ਸਕਾਂ। ਤੂੰ ਮੈਨੂੰ ਫਕੀਰ ਹੀ ਲੱਗਦਾ ਹੈ। ਫਿਰ ਕਹਿੰਦੇ ਚੋਰ ਨੇ ਪੁੱਛਿਆ ਕਿ ਤੂੰ ਕੌਣ ਤੇ ਇਸ ਵੇਲੇ ਤੂੰ ਇੱਥੇ ਸੜਕਾਂ ਦੇ ਉੱਤੇ ਕੀ ਕਰਦਾ ਫਿਰਦਾ ਹੈ? ਤੇ ਕਹਿੰਦੇ ਭੇਸ ਬਦਲੇ ਹੋਏ ਰਾਜੇ ਨੇ ਕਿਹਾ ਕਿ ਮੈਂ ਵੀ ਇੱਕ ਚੋਰ ਹਾਂ, ਪਰ ਮੈਂ ਤਾਂ ਛੋਟਾ ਮੋਟਾ ਚੋਰ ਹਾਂ, ਛੋਟੀਆਂ ਚੋਰੀਆਂ ਕਰਦਾ ਹਾਂ, ਪਰ ਚਾਹੁੰਦਾ ਹਾਂ ਕਿ ਕੋਈ ਵੱਡੀ ਚੋਰੀ ਕਰਕੇ ਆਪਣੀ ਜ਼ਿੰਦਗੀ ਸੌਖੀ ਕਰ ਲਵਾਂ। ਤੇ ਕਹਿੰਦੇ ਉਹ ਚੋਰ ਕਹਿਣ ਲੱਗਾ, ਅੱਛਾ, ਵੱਡੀ ਚੋਰੀ ਬਾਰੇ ਕੁਝ ਸੋਚਿਆ ਏ? ਤਾਂ ਕਹਿੰਦੇ ਉਹ ਰਾਜਾ ਕਹਿਣ ਲੱਗਾ, ਹਾਂ, ਸੋਚਿਆ ਤਾਂ ਹੈ, ਪਰ ਹਿੰਮਤ ਨਹੀਂ, ਕਿਉਂਕਿ ਮੈਂ ਨਵਾਂ ਨਵਾਂ ਚੋਰ ਬਣਿਆ ਹਾਂ, ਮੈਨੂੰ ਇੰਨਾ ਤਜਰਬਾ ਨਹੀਂ ਹੈ। ਉਹ ਰਾਜਾ ਕਹਿਣ ਲੱਗਾ, ਮੈਂ ਸੋਚਿਆ ਰਾਜੇ ਦੇ ਦਰਬਾਰ ਦੇ ਵਿੱਚ ਰਾਜੇ ਦਾ ਖਜ਼ਾਨਾ ਚੋਰੀ ਕੀਤਾ ਜਾਵੇ। ਚੋਰ ਹੱਸਣ ਲੱਗਾ, ਕਹਿਣ ਲੱਗਾ, ਇੱਕ ਪਾਸੇ ਤਾਂ ਤੂੰ ਕਹਿਣਾ ਮੈਂ ਛੋਟਾ ਚੋਰ ਹਾਂ, ਦੂਸਰੇ ਪਾਸੇ ਤੇਰੇ ਇਰਾਦੇ ਬੜੇ ਵੱਡੇ ਨੇ, ਤੂੰ ਆਪ ਤਾਂ ਮਰੇਂਗਾ, ਨਾਲ ਮੈਨੂੰ ਵੀ ਮਰਾਵੇਂਗਾ। ਰਾਜੇ ਦੇ ਦਰਬਾਰ ਦੇ ਵਿੱਚ ਚੋਰੀ ਕਰਨੀ ਸੌਖੀ ਨਹੀਂ, ਉੱਥੇ ਕਿੰਨਾ ਪਹਿਰਾ ਲੱਗਾ ਏ, ਕਿੰਨੇ ਸੈਨਿਕ ਹੋਣਗੇ। ਤੇ ਕਹਿੰਦੇ ਉਹ ਰਾਜੇ ਨੇ ਕਿਹਾ ਕਿ ਨਹੀਂ, ਮੈਂ ਤੈਨੂੰ ਐਸਾ ਰਸਤਾ ਦੱਸਾਂਗਾ ਜਿਸ ਰਸਤੇ ਦੇ ਰਾਹੀਂ ਆਪਾਂ ਸੌਖੀ ਚੋਰੀ ਕਰ ਲਵਾਂਗੇ। ਉਹ ਚੋਰ ਨੇ ਹੈਰਾਨ ਹੋ ਕੇ ਪੁੱਛਿਆ, ਤੈਨੂੰ ਉਸ ਰਸਤੇ ਬਾਰੇ ਕੀ ਪਤਾ? ਇਹਨੇ ਕਿਹਾ ਕਿ ਮੈਂ ਪਹਿਲਾਂ ਰਾਜੇ ਦੇ ਦਰਬਾਰ ਦੇ ਵਿੱਚ ਨੌਕਰੀ ਕਰਦਾ ਸਾਂ, ਪਰ ਤਨਖਾਹ ਬਹੁਤ ਘੱਟ ਸੀ, ਮੇਰੇ ਘਰ ਦਾ ਗੁਜ਼ਾਰਾ ਵਧੀਆ ਨਹੀਂ ਸੀ ਹੁੰਦਾ, ਇਸ ਕਰਕੇ ਮੈਂ ਉਹ ਨੌਕਰੀ ਛੱਡ ਦਿੱਤੀ। ਪਰ ਮੈਨੂੰ ਰਾਜ ਮਹਿਲ ਦੇ ਇੱਕ ਇੱਕ ਰਾਜ ਬਾਰੇ ਪਤਾ ਹੈ ਅਤੇ ਮੈਨੂੰ ਉਸ ਰਸਤੇ ਬਾਰੇ ਵੀ ਪਤਾ ਹੈ ਜੋ ਸਿੱਧਾ ਰਸਤਾ ਖਜ਼ਾਨੇ ਨੂੰ ਜਾਂਦਾ ਹੈ। ਉਹ ਚੋਰ ਨੇ ਕਿਹਾ, ਲੈ ਭਾਈ, ਇਹ ਤਾਂ ਪਰਮਾਤਮਾ ਨੇ ਆਪਣੇ ਮੇਲ ਕਰਾਏ ਨੇ, ਅੱਜ ਫਿਰ ਆਪਣੇ ਦੋਵਾਂ ਦੇ ਦਿਨ ਬਦਲ ਜਾਣਗੇ, ਤੂੰ ਮੈਨੂੰ ਉਸ ਰਸਤੇ ਬਾਰੇ ਦੱਸ। ਕਹਿੰਦੇ ਰਾਜੇ ਨੇ ਉਹ ਸੁਰੰਗ ਬਾਰੇ ਉਸ ਚੋਰ ਨੂੰ ਦੱਸ ਦਿੱਤਾ ਜੋ ਸਿੱਧੀ ਖਜ਼ਾਨੇ ਨੂੰ ਜਾਂਦੀ ਸੀ। ਰਾਜਾ ਆਪ ਸੁਰੰਗ ਬਾਹਰ ਖੜ੍ਹ ਗਿਆ ਤੇ ਕਹਿਣ ਲੱਗਾ, ਅੰਦਰ ਬਹੁਤ ਹਨੇਰਾ ਹੈ, ਰਸਤਾ ਬੜਾ ਭੀੜਾ ਹੈ, ਇੱਕ ਜਣਾ ਹੀ ਜਾ ਸਕਦਾ ਹੈ, ਇਸ ਕਰਕੇ ਤੂੰ ਤਜਰਬੇਕਾਰ ਆ, ਤੂੰ ਅੰਦਰ ਜਾ ਕੇ ਚੋਰੀ ਕਰਕੇ ਲੈ ਆ। ਤੈਨੂੰ ਰਸਤੇ ਦੇ ਵਿੱਚ ਕੋਈ ਸੈਨਿਕ ਨਹੀਂ ਮਿਲੇਗਾ, ਕਿਉਂਕਿ ਇਹ ਰਸਤਾ ਸਿੱਧਾ ਹੀ ਖਜ਼ਾਨੇ ਤੱਕ ਪਹੁੰਚਦਾ ਹੈ। ਆਰਾਮ ਦੇ ਨਾਲ ਤੂੰ ਇਸੇ ਰਸਤੇ ਥਾਣੀ ਬਾਹਰ ਆ ਜਾਵੀਂ, ਮੈਂ ਤੈਨੂੰ ਬਾਹਰ ਖੜ੍ਹ ਕੇ ਉਡੀਕਦਾ ਹਾਂ। ਕਹਿੰਦੇ ਰਾਜਾ ਬਾਹਰ ਖੜ੍ਹ ਗਿਆ ਤੇ ਇਹ ਚੋਰ ਅੰਦਰ ਚੋਰੀ ਕਰਨ ਗਿਆ। ਸੱਚਮੁੱਚ ਜਾ ਕੇ ਦੇਖ ਕੇ ਹੈਰਾਨ ਹੋ ਗਿਆ। ਰਾਜੇ ਦੇ ਖਜ਼ਾਨੇ ਦੇ ਵਿੱਚ ਵੱਡੇ ਵੱਡੇ ਬਕਸੇ ਸੋਨੇ ਚਾਂਦੀ ਦੀਆਂ ਮੋਹਰਾਂ ਦੇ ਨਾਲ ਭਰੇ ਸਨ, ਪੈਸੇ ਦੇ ਨਾਲ ਭਰੇ ਸਨ। ਪਰ ਕਹਿੰਦੇ ਉਹ ਸਾਰੇ ਬਕਸਿਆਂ ਦੇ ਉੱਪਰ ਇੱਕ ਛੋਟਾ ਜਿਹਾ ਬਕਸਾ ਸੀ ਜਿਹਦੇ ਵਿੱਚ 5 ਹੀਰੇ ਸਨ। ਕਹਿੰਦੇ ਇਹ ਚੋਰ ਨੇ ਮਨ ਦੇ ਵਿੱਚ ਸੋਚਿਆ ਕਿ ਇਹ ਪੰਜਾਂ ਹੀਰਿਆਂ ਦੀ ਕੀਮਤ ਬਾਕੀ ਸਾਰੇ ਖਜ਼ਾਨਿਆਂ ਨਾਲੋਂ ਜ਼ਿਆਦਾ ਹੈ, ਬਾਕੀ ਖਜ਼ਾਨਾ ਲਿਜਾਣਾ ਤਾਂ ਔਖਾ ਕੰਮ ਹੈ, ਕਿਉਂਕਿ ਸੁਰੰਗ ਬਹੁਤ ਭੀੜੀ ਹੈ, ਇਹਦੇ ਵਿੱਚ ਦੀ ਬਹੁਤ ਘੱਟ ਸਮਾਨ ਮੈਂ ਲਿਜਾ ਸਕਦਾ ਹਾਂ, ਕਿਉਂ ਨਾ ਇਹੀ ਹੀਰੇ ਲੈ ਜਾਵਾਂ। ਪਰ ਫਿਰ ਮਨ ਦੇ ਵਿੱਚ ਸੋਚਿਆ, ਅਸੀਂ ਦੋ ਹਿੱਸੇਦਾਰ ਹਾਂ, ਹੀਰੇ 5 ਨੇ, ਇੱਦਾਂ ਕਰਦਾ ਹਾਂ 4 ਹੀਰੇ ਲੈ ਜਾਂਦਾ ਹਾਂ, ਅਸੀਂ ਆਸਾਨੀ ਦੇ ਨਾਲ ਦੋ ਦੋ ਵੰਡ ਲਵਾਂਗੇ। ਕਹਿੰਦੇ ਉਹਨੇ ਇੱਕ ਹੀਰਾ ਉੱਥੇ ਹੀ ਰੱਖ ਦਿੱਤਾ, 4 ਹੀਰੇ ਲੈ ਕੇ ਸੁਰੰਗ ਤੋਂ ਬਾਹਰ ਆ ਗਿਆ। ਆਉਂਦਿਆਂ ਨੂੰ ਰਾਜਾ ਬਾਹਰ ਖੜ੍ਹਾ ਸੀ। ਇਹਨੇ ਇਮਾਨਦਾਰੀ ਦੇ ਨਾਲ 2 ਹੀਰੇ ਆਪਣੇ ਕੋਲ ਰੱਖੇ, 2 ਹੀਰੇ ਰਾਜੇ ਨੂੰ ਦਿੱਤੇ ਤੇ ਆਪੋ ਆਪਣੇ ਰਸਤੇ ਚੱਲ ਪਏ। ਕਹਿੰਦੇ ਰਾਜਾ ਉਸ ਸੁਰੰਗ ਦਾ ਰਸਤਾ ਖੁੱਲ੍ਹਾ ਛੱਡ ਕੇ ਆਪ ਰਾਜ ਦਰਬਾਰ ਦੇ ਵਿੱਚ ਆ ਗਿਆ। ਇਹ ਚੋਰ ਆਪਣੇ ਘਰ ਨੂੰ ਚਲਾ ਗਿਆ ਤੇ ਕਹਿੰਦੇ ਅਗਲੇ ਦਿਨ ਰੌਲਾ ਪੈ ਗਿਆ ਕਿ ਰਾਜ ਦਰਬਾਰ ਦੇ ਵਿੱਚ ਚੋਰੀ ਹੋ ਗਈ ਹੈ। ਕਹਿੰਦੇ ਰਾਜਾ ਸਭ ਜਾਣਦਾ ਸੀ, ਪਰ ਫਿਰ ਵੀ ਉਹਨੇ ਆਪਣੇ ਇੱਕ ਮੰਤਰੀ ਨੂੰ ਕਿਹਾ ਕਿ ਜਾਓ, ਮੰਤਰੀ ਜੀ, ਖਜ਼ਾਨੇ ਦੇ ਵਿੱਚ ਦੇਖ ਕੇ ਆਓ ਕਿ ਕਿਸ ਕਿਸ ਚੀਜ਼ ਦੀ ਚੋਰੀ ਹੋਈ ਹੈ। ਕਹਿੰਦੇ ਮੰਤਰੀ ਉਸ ਕਮਰੇ ਦੇ ਵਿੱਚ ਗਿਆ ਤੇ ਜਿੱਥੇ ਖਜ਼ਾਨਾ ਰੱਖਿਆ ਸੀ, ਉਹਨੇ ਜਾ ਕੇ ਦੇਖਿਆ ਕਿ ਬਾਕੀ ਸਾਰਾ ਸਮਾਨ ਤਾਂ ਉਸੇ ਤਰ੍ਹਾਂ ਪਿਆ ਹੈ, ਬਸ ਹੀਰੇ ਚੋਰੀ ਨੇ, ਪਰ ਹੀਰਿਆਂ ਦੇ ਵਿੱਚੋਂ ਚਾਰ ਹੀਰੇ ਚੋਰੀ ਨੇ, ਇੱਕ ਹੀਰਾ ਸੁਰੱਖਿਅਤ ਹੈ। ਕਹਿੰਦੇ ਮੰਤਰੀ ਨੇ ਮਨ ਦੇ ਵਿੱਚ ਸੋਚਿਆ, ਰਾਜੇ ਨੂੰ ਕਿਹੜਾ ਪਤਾ ਲੱਗਣਾ ਹੈ ਹੀਰੇ ਚਾਰ ਚੋਰੀ ਹੋਏ ਨੇ ਕਿ ਪੰਜ, ਕਿਉਂ ਨਾ ਇਹ ਹੀਰਾ ਮੈਂ ਆਪਣੇ ਕੋਲ ਰੱਖ ਲਵਾਂ। ਰਾਜੇ ਨੂੰ ਜਾ ਕੇ ਕਹਿੰਦਾ, ਪੰਜੇ ਹੀਰੇ ਚੋਰੀ ਹੋ ਗਏ। ਕਹਿੰਦੇ ਉਸੇ ਤਰ੍ਹਾਂ ਕੀਤਾ, ਜਾ ਕੇ ਰਾਜੇ ਨੂੰ ਕਹਿ ਦਿੱਤਾ ਕਿ ਰਾਜਾ ਜੀ, ਬੇਸ਼ਕੀਮਤੀ ਪੰਜ ਹੀਰੇ ਆਪਣੇ ਚੋਰੀ ਹੋ ਗਏ। ਰਾਜੇ ਨੇ ਕਿਹਾ ਕਿ ਚਲੋ ਠੀਕ ਹੈ, ਚੋਰ ਦੀ ਤਲਾਸ਼ ਕਰੋ। ਕਹਿੰਦੇ ਹੁਣ ਰਾਜੇ ਨੂੰ ਤਾਂ ਚੋਰ ਬਾਰੇ ਪਤਾ ਹੀ ਸੀ ਕਿ ਕਿਸ ਪਾਸੇ ਕਿਸ ਘਰ ਦੇ ਵਿੱਚ ਰਹਿੰਦਾ ਹੈ। ਆਸਾਨੀ ਦੇ ਨਾਲ ਜਾ ਕੇ ਉਹਨੂੰ ਫੜ ਲਿਆਂਦਾ, ਰਾਜ ਦਰਬਾਰ ਦੇ ਵਿੱਚ ਪੇਸ਼ ਕੀਤਾ ਗਿਆ। ਉਹਨੂੰ ਕਿਹਾ ਕਿ ਭਾਈ, ਤੂੰ ਚੋਰੀ ਕੀਤੀ ਹੈ? ਉਹਨੇ ਕਿਹਾ, ਹਾਂ, ਮੈਂ ਚੋਰੀ ਕੀਤੀ ਹੈ। ਕਿਹਾ ਕਿ ਚੋਰੀ ਦੇ ਹੀਰੇ ਕਿੱਥੇ ਨੇ? ਉਹਨੇ ਦੋ ਹੀਰੇ ਕੱਢ ਕੇ ਆਪਣੇ ਸਾਹਮਣੇ ਰੱਖ ਦਿੱਤੇ ਕਿ ਅਸੀਂ ਦੋ ਜਾਣੇ ਰਲ ਕੇ ਚੋਰੀ ਕੀਤੀ ਸੀ, ਇੱਕ ਮੇਰੇ ਹਿੱਸੇਦਾਰ ਹੋਰ ਸੀ, ਮੈਂ ਦੋ ਹੀਰੇ ਉਹਨੂੰ ਦੇ ਦਿੱਤੇ ਤੇ ਦੋ ਹੀਰੇ ਮੈਂ ਆਪਣੇ ਕੋਲ ਰੱਖ ਲਏ। ਮੈਂ ਤਾਂ ਆਪਣੇ ਹੀਰੇ ਤੁਹਾਨੂੰ ਦੇ ਦਿੱਤੇ, ਪਰ ਦੂਸਰੇ ਬੰਦੇ ਦਾ ਮੈਨੂੰ ਨਹੀਂ ਪਤਾ ਕਿ ਉਹ ਕਿੱਥੇ ਰਹਿੰਦਾ ਹੈ। ਕਹਿੰਦੇ ਰਾਜਾ ਸਭ ਜਾਣਦਾ ਸੀ। ਰਾਜਾ ਇਹ ਚੋਰ ਤੋਂ ਬੜਾ ਪ੍ਰਭਾਵਿਤ ਹੋ ਰਿਹਾ ਸੀ ਕਿ ਪਹਿਲੀ ਵਾਰ ਐਸਾ ਚੋਰ ਦੇਖਿਆ ਜੋ ਸੱਚ ਬੋਲਦਾ ਹੈ। ਪਰ ਕਹਿੰਦੇ ਰਾਜੇ ਦੀਆਂ ਅੱਖਾਂ ਤੋਂ ਪਰਦਾ ਵੀ ਲੱਥ ਗਿਆ ਸੀ, ਕਿਉਂਕਿ ਰਾਜੇ ਨੂੰ ਆਪਣੇ ਮੰਤਰੀ ਦੇ ਧੋਖੇ ਬਾਰੇ ਵੀ ਪਤਾ ਲੱਗ ਗਿਆ ਕਿ ਮੇਰਾ ਮੰਤਰੀ ਕਿੰਨਾ ਵੱਡਾ ਧੋਖੇਬਾਜ਼ ਹੈ, ਇੱਕ ਹੀਰਾ ਆਪ ਲੁਕੋ ਕੇ ਬੈਠਾ ਹੈ। ਕਹਿੰਦੇ ਹੁਣ ਇਧਰੋਂ ਮੰਤਰੀ ਆਪਣਾ ਝੂਠ ਛੁਪਾਉਣ ਦੇ ਲਈ ਵਾਰ-ਵਾਰ ਉਸ ਚੋਰ ਦੇ ਉੱਤੇ ਦਬਾਅ ਪਾ ਰਿਹਾ ਸੀ ਕਿ ਤੂੰ ਮੰਨ ਜਾਂ ਨਾ, ਪੰਜ ਹੀਰੇ ਤੇਰੇ ਕੋਲ ਆ, ਜੇ ਚਾਰ ਤੁਹਾਡੇ ਕੋਲ ਨੇ ਤਾਂ ਫਿਰ ਪੰਜਵਾਂ ਕਿੱਥੇ ਗਿਆ? ਤੇ ਕਹਿੰਦੇ ਉਧਰੋਂ ਰਾਜੇ ਨੇ ਆਵਾਜ਼ ਮਾਰੀ, ਕਿਹਾ, ਮੰਤਰੀ ਜੀ, ਇਹਦੇ ਤੇ ਦਬਾਅ ਪਾਉਣ ਦੀ ਕੋਈ ਲੋੜ ਨਹੀਂ, ਇਹ ਬਿਲਕੁਲ ਸੱਚ ਕਹਿ ਰਿਹਾ ਹੈ, ਇਹਨੇ ਚਾਰ ਹੀਰੇ ਹੀ ਚੋਰੀ ਕੀਤੇ ਸਨ, ਪੰਜਵਾਂ ਹੀਰਾ ਕਿੱਥੇ ਹੈ ਉਹ ਮੈਨੂੰ ਪਤਾ ਹੈ। ਕਹਿੰਦੇ ਮੰਤਰੀ ਨੇ ਘਬਰਾਈ ਹੋਈ ਆਵਾਜ਼ ਦੇ ਵਿੱਚ ਕਿਹਾ ਕਿ ਰਾਜਾ ਜੀ, ਤੁਸੀਂ ਕਿੰਨੇ ਯਕੀਨ ਦੇ ਨਾਲ ਕਹਿ ਸਕਦੇ ਹੋ ਕਿ ਇਹਨੇ ਚਾਰ ਹੀਰੇ ਚੋਰੀ ਕੀਤੇ? ਤਾਂ ਰਾਜੇ ਨੇ ਕਿਹਾ, ਕਿਉਂਕਿ ਇਹਦਾ ਦੂਸਰਾ ਸਾਥੀ ਮੈਂ ਹਾਂ, ਦੋ ਹੀਰੇ ਇਹਦੇ ਕੋਲ ਨੇ, ਦੋ ਹੀਰੇ ਇਹਨੇ ਮੈਨੂੰ ਦੇ ਦਿੱਤੇ ਸਨ ਤੇ ਪੰਜਵਾਂ ਹੀਰਾ ਹੁਣ ਆਪਣੇ ਆਪ ਹੀ ਤੁਸੀਂ ਟੇਬਲ ਤੇ ਰੱਖ ਦਿਓ। ਕਹਿੰਦੇ ਮੰਤਰੀ ਨੇ ਘਬਰਾਏ ਹੋਏ ਨੇ ਉਹ ਪੰਜਵਾਂ ਹੀਰਾ ਕੱਢ ਕੇ ਟੇਬਲ ਦੇ ਉੱਪਰ ਰੱਖ ਦਿੱਤਾ। ਰਾਜੇ ਨੇ ਆਪਣੇ ਸੈਨਿਕਾਂ ਨੂੰ ਹੁਕਮ ਦਿੱਤਾ ਕਿ ਇਹ ਮੰਤਰੀ ਨੂੰ ਹੁਣ ਤੋਂ ਹੀ ਮੰਤਰੀ ਪਦ ਤੋਂ ਹਟਾ ਦਿੱਤਾ, ਇਹਨੂੰ ਜਾ ਕੇ ਜੇਲ੍ਹ ਦੇ ਵਿੱਚ ਸੁੱਟ ਦਿਓ, ਕਿਉਂਕਿ ਇਹਨੇ ਸਾਡੇ ਨਾਲ ਧੋਖਾ ਕੀਤਾ ਹੈ। ਇਹਨੇ ਅੱਜ ਹੀ ਝੂਠ ਨਹੀਂ ਬੋਲਿਆ, ਹੋ ਸਕਦਾ ਹੈ ਪਹਿਲਾਂ ਤੋਂ ਹੀ ਸਾਡੇ ਨਾਲ ਝੂਠ ਬੋਲਦਾ ਆਇਆ ਹੋਵੇ। ਕਿੰਨੀਆਂ ਚੋਰੀਆਂ ਇਹਨੇ ਰਾਜ ਮਹਿਲ ਦੇ ਵਿੱਚ ਕਰਵਾਈਆਂ ਹੋਣ, ਇਹਦੇ ਝੂਠ ਦੀ ਸਜ਼ਾ ਇਹਨੂੰ ਕਾਲ ਕੋਠੜੀ ਦੇ ਵਿੱਚ ਬੰਦ ਕਰ ਦਿਓ। ਕਹਿੰਦੇ ਮੰਤਰੀ ਨੂੰ ਕਾਲ ਕੋਠੜੀ ਦੇ ਵਿੱਚ ਬੰਦ ਕਰ ਦਿੱਤਾ ਅਤੇ ਨਾਲ ਹੀ ਆਪਣੇ ਸੈਨਿਕਾਂ ਨੂੰ ਹੁਕਮ ਦਿੱਤਾ ਕਿ ਭਾਈ ਇਹ ਚੋਰ ਦੀਆਂ ਬੇੜੀਆਂ, ਇਹਦੀਆਂ ਹੱਥਕੜੀਆਂ ਲਾਹ ਦਿਓ, ਕਿਉਂਕਿ ਮੈਂ ਰਾਤ ਦਾ ਇਹਦੇ ਨਾਲ ਹਾਂ। ਮੈਂ ਜਿੰਨਾ ਕੁ ਇਹਨੂੰ ਜਾਣ ਪਾਇਆ ਹਾਂ, ਮੈਂ ਇਸ ਤੋਂ ਬਹੁਤ ਪ੍ਰਭਾਵਿਤ ਹਾਂ। ਮੈਂ ਇਹਦੇ ਬਾਰੇ ਇੰਨਾ ਤਾਂ ਜਾਣ ਗਿਆ ਹਾਂ ਕਿ ਇਹ ਇੱਕ ਸੱਚਾ ਬੰਦਾ ਹੈ, ਪਰ ਇਹ ਚੋਰੀ ਕਿਉਂ ਕਰ ਰਿਹਾ ਹੈ ਇਹ ਮੈਨੂੰ ਨਹੀਂ ਪਤਾ। ਜ਼ਰੂਰ ਇਹਦੀ ਕੋਈ ਵੱਡੀ ਮਜਬੂਰੀ ਰਹੀ ਹੋਵੇਗੀ ਜਿਸ ਕਰਕੇ ਇਹਨੂੰ ਚੋਰੀ ਕਰਨੀ ਪਈ, ਨਹੀਂ ਤਾਂ ਇੰਨਾ ਸੱਚਾ ਬੰਦਾ ਇੱਦਾਂ ਦਾ ਗਲਤ ਕੰਮ ਨਹੀਂ ਕਰ ਸਕਦਾ। ਰਾਜੇ ਨੇ ਨਾਲ ਹੀ ਉਸ ਚੋਰ ਨੂੰ ਕਿਹਾ ਕਿ ਭਾਈ, ਤੇਰੇ ਸੱਚ ਬੋਲਣ ਦੀ ਆਦਤ ਕਰਕੇ, ਤੇਰੀ ਸੱਚਾਈ ਕਰਕੇ ਅਸੀਂ ਤੇਰੀ ਇਸ ਚੋਰੀ ਨੂੰ ਮਾਫ ਕਰਦੇ ਹਾਂ ਅਤੇ ਤੈਨੂੰ ਆਪਣੇ ਦਰਬਾਰ ਦੇ ਵਿੱਚ ਨੌਕਰੀ ਦੀ ਪੇਸ਼ਕਸ਼ ਕਰਦੇ ਹਾਂ, ਕਿਉਂਕਿ ਤੇਰੇ ਵਰਗਾ ਸੱਚਾ ਬੰਦਾ ਰਾਜ ਦਰਬਾਰ ਦੇ ਵਿੱਚ ਹੋਣਾ ਚਾਹੀਦਾ ਹੈ। ਕਹਿੰਦੇ ਰਾਜਾ ਜੀ ਦੀ ਇਹ ਪੇਸ਼ਕਸ਼ ਸੁਣ ਕੇ ਚੋਰ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਗਏ। ਉਹ ਰਾਜੇ ਦਾ ਆਪਣੇ ਆਪ ਦੇ ਉੱਤੇ ਇੰਨਾ ਭਰੋਸਾ ਦੇਖ ਕੇ ਆਪਣੇ ਆਪ ਨੂੰ ਫਿਰ ਰੋਕ ਨਹੀਂ ਪਾਇਆ, ਜਾ ਕੇ ਸਾਰੀ ਗੱਲਬਾਤ ਦੱਸਣੀ ਸ਼ੁਰੂ ਕਰ ਦਿੱਤੀ। ਕਿਹਾ, ਰਾਜਾ ਜੀ, ਤੁਸੀਂ ਮੇਰੇ 'ਤੇ ਬਹੁਤ ਭਰੋਸਾ ਦਿਖਾਇਆ ਹੈ, ਪਰ ਮੈਂ ਤੁਹਾਡੇ ਤੋਂ ਕੁਝ ਵੀ ਲੁਕਾਉਣਾ ਨਹੀਂ ਚਾਹੁੰਦਾ। ਮੈਂ ਤੁਹਾਨੂੰ ਆਪਣੇ ਬਾਰੇ ਸਭ ਕੁਝ ਦੱਸਣਾ ਚਾਹੁੰਦਾ ਹਾਂ। ਇਹ ਕਹਿ ਕੇ ਉਹ ਚੋਰ ਨੇ ਰਾਜੇ ਨੂੰ ਦੱਸਿਆ ਕਿ ਰਾਜਾ ਜੀ, ਚੋਰੀ ਦਾ ਕੰਮ ਕਰਨਾ ਮੇਰੀ ਕੋਈ ਮਜਬੂਰੀ ਨਹੀਂ। ਚੋਰੀ ਦਾ ਕੰਮ ਮੈਂ ਆਪਣੀ ਖੁਸ਼ੀ ਨਾਲ, ਆਪਣੀ ਮਰਜ਼ੀ ਦੇ ਨਾਲ ਕਰਦਾ ਹਾਂ, ਪਰ ਮੈਂ ਤੁਹਾਡੇ ਤੋਂ ਕੁਝ ਵੀ ਲੁਕਾਉਣਾ ਨਹੀਂ ਚਾਹੁੰਦਾ। ਮੈਂ ਤੁਹਾਨੂੰ ਆਪਣੇ ਬਾਰੇ ਸਭ ਕੁਝ ਦੱਸਣਾ ਚਾਹੁੰਦਾ ਹਾਂ। ਇਹ ਕਹਿ ਕੇ ਉਹ ਚੋਰ ਨੇ ਰਾਜੇ ਨੂੰ ਦੱਸਿਆ ਕਿ ਰਾਜਾ ਜੀ, ਚੋਰੀ ਦਾ ਕੰਮ ਕਰਨਾ ਮੇਰੀ ਕੋਈ ਮਜਬੂਰੀ ਨਹੀਂ। ਚੋਰੀ ਦਾ ਕੰਮ ਮੈਂ ਆਪਣੀ ਖੁਸ਼ੀ ਨਾਲ, ਆਪਣੀ ਮਰਜ਼ੀ ਨਾਲ ਕਰਦਾ ਹਾਂ, ਕਿਉਂਕਿ ਇਹ ਸਾਡਾ ਖਾਨਦਾਨੀ ਕੰਮ ਹੈ। ਪਹਿਲਾਂ ਸਾਡੇ ਵੱਡੇ ਵਡੇਰੇ ਚੋਰੀਆਂ ਕਰਦੇ ਸਨ, ਫਿਰ ਮੈਂ ਚੋਰੀਆਂ ਕਰਨੀਆਂ ਸ਼ੁਰੂ ਕੀਤੀਆਂ, ਪਰ ਕੱਲ੍ਹ ਦਾ ਮੇਰੀ ਜ਼ਿੰਦਗੀ ਦੇ ਵਿੱਚ ਬਹੁਤ ਵੱਡਾ ਬਦਲਾਵ ਆਇਆ। ਮੇਰੇ ਮੇਲ ਇੱਕ ਸੰਤ ਜੀ ਦੇ ਨਾਲ ਹੋਇਆ, ਜਿਨ੍ਹਾਂ ਨੇ ਮੈਨੂੰ ਸੱਚ ਦੀ ਤਾਕਤ ਬਾਰੇ ਦੱਸਿਆ। ਉਹ ਸੰਤ ਜੀ ਦੀਆਂ ਗੱਲਾਂ ਦੇ ਉੱਤੇ ਮੈਨੂੰ ਯਕੀਨ ਨਹੀਂ ਸੀ, ਪਰ ਪਤਾ ਨਹੀਂ ਫਿਰ ਵੀ ਕਿਉਂ ਮੈਂ ਉਹ ਸੰਤ ਜੀ ਦੀਆਂ ਸਾਰੀਆਂ ਗੱਲਾਂ ਮੰਨੀਆਂ। ਸੰਤ ਜੀ ਨੇ ਮੈਨੂੰ ਕਿਹਾ ਕਿ ਸੱਚ ਦੇ ਰਾਹ ਉੱਤੇ ਚੱਲਣਾ ਔਖਾ ਜ਼ਰੂਰ ਹੈ, ਪਰ ਜਿੱਤ ਹਮੇਸ਼ਾ ਸੱਚ ਦੀ ਹੁੰਦੀ ਹੈ ਅਤੇ ਸੱਚ ਨੂੰ ਹਰ ਥਾਂ 'ਤੇ ਮਾਣ ਮਿਲਦਾ ਹੈ। ਰਾਜਾ ਜੀ, ਮੈਂ ਸੰਤ ਜੀ ਦੀਆਂ ਗੱਲਾਂ ਨੂੰ ਮਨ ਤੋਂ ਨਹੀਂ ਸੀ ਮੰਨਿਆ, ਪਰ ਮੈਂ ਅੱਜ ਸੱਚਮੁੱਚ ਦੇਖ ਲਿਆ ਕਿ ਸੱਚ ਦੀ ਹਰ ਥਾਂ 'ਤੇ ਜਿੱਤ ਹੁੰਦੀ ਹੈ, ਸੱਚ ਨੂੰ ਹਮੇਸ਼ਾ ਮਾਣ ਮਿਲਦਾ ਹੈ। ਇਸ ਕਰਕੇ ਹੁਣ ਤੁਸੀਂ ਮੈਨੂੰ ਭਾਵੇਂ ਸਜ਼ਾ ਦੇਵੋ, ਭਾਵੇਂ ਤੁਸੀਂ ਮੇਰੀ ਸਜ਼ਾ ਮਾਫ ਕਰੋ, ਪਰ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਇਹ ਪ੍ਰਣ ਕਰ ਲਿਆ ਹੈ, ਆਪਣੇ ਆਪ ਦੇ ਨਾਲ ਪੱਕਾ ਵਾਅਦਾ ਕਰ ਲਿਆ ਹੈ ਕਿ ਮੈਂ ਮਰ ਭਾਵੇਂ ਜਾਵਾਂ, ਪਰ ਅੱਜ ਤੋਂ ਬਾਅਦ ਕਦੇ ਵੀ ਝੂਠ ਨਹੀਂ ਬੋਲਾਂਗਾ, ਕਿਉਂਕਿ ਮੈਨੂੰ ਸੱਚ ਦੀ ਤਾਕਤ ਦਾ ਪਤਾ ਲੱਗ ਗਿਆ ਹੈ। ਸੋ ਸਾਧ ਸੰਗਤ ਜੀ, ਅੱਜ ਦੀ ਇਹ ਕਹਾਣੀ ਤੋਂ ਸਾਨੂੰ ਵੀ ਇਹ ਸਿੱਖਿਆ ਮਿਲਦੀ ਹੈ, ਕਿਉਂਕਿ ਸਾਡੇ ਵੀ ਗੁਰੂ ਸਾਹਿਬ ਜੀ ਸਾਨੂੰ ਇਹੀ ਉਪਦੇਸ਼ ਦਿੰਦੇ ਹਨ ਕਿ ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਸੱਚ ਦੀ ਹਮੇਸ਼ਾ ਜਿੱਤ ਹੁੰਦੀ ਹੈ, ਸੱਚ ਦੀ ਹਰ ਥਾਂ ਤੇ ਕਦਰ ਹੁੰਦੀ ਹੈ, ਸੱਚ ਨੂੰ ਹਰ ਥਾਂ ਤੋਂ ਮਾਣ ਮਿਲਦਾ ਹੈ। ਇਸ ਕਰਕੇ ਆਪਣੀ ਜ਼ਿੰਦਗੀ ਦੇ ਵਿੱਚ ਜਿਵੇਂ ਮਰਜ਼ੀ ਘੜੀ ਆ ਜਾਵੇ, ਜ਼ਿੰਦਗੀ ਦੇ ਵਿੱਚ ਦੁੱਖ ਹੋਵੇ, ਸੁੱਖ ਹੋਵੇ, ਸੱਚ ਦਾ ਸਾਥ ਕਦੇ ਨਹੀਂ ਛੱਡਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।